ਰੰਧਾਵਾ ਖਹਿਰਾ ਕਲੋਨੀ ਅਤੇ ਸਮੂਹ ਸਾਧ ਸੰਗਤ ਸਾਡੀ ਜਿਹੜੀ ਆ ਖਹਿਰਾ ਕਲੋਨੀ ਦੇ ਜਿਹੜੇ ਨਿਵਾਸੀ ਨੇ, ਅੱਜ ਖਹਿਰਾ ਕਲੋਨੀ ਦੇ ਵਿੱਚ ਇਕੱਠੇ ਹੋਏ ਆ। ਸਾਡਾ ਮਸਲਾ ਜਿਹੜਾ ਇਹ ਹੈ ਕਿ ਜੋ ਇਸ ਜਗ੍ਹਾ ਤੇ ਕੂੜੇ ਦਾ ਡੈਂਪ ਜਿਹੜਾ ਇੱਕ ਲੱਗਣਾ ਹੈਗਾ ਸਾਡੀ ਕਲੋਨੀ ਦੇ ਨੇੜੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਪ੍ਰੋਡਕਟ ਦੇ ਨੇੜੇ ਪੰਜ ਕਲੋਨੀਆਂ ਤੇ ਤਿੰਨ ਚਾਰ ਜਿਹੜੇ ਪਿੰਡ ਲੱਗਦੇ ਨੇ, ਇਹ ਸਾਰੇ ਇਸ ਇਹ ਗੰਦਗੀ ਦੇ ਨਾਲ ਪ੍ਰਭਾਵਿਤ ਹੋਣੇ ਨੇ। ਮੈਂ ਸੁਣ ਰਿਹਾ ਸੀ ਵੀਡੀਓ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਪਾੜਾ ਸਾਹਿਬ ਇਹ ਗੱਲ ਕਹਿ ਰਹੇ ਸੀ ਕਿ ਇਹ ਜਿਹੜਾ ਨਾਲੋਂ ਨਾਲ ਹੀ ਸਾਰਾ ਕੰਮ ਜਿਹੜਾ ਵਾ ਮਸ਼ੀਨਾਂ ਦੇ ਨਾਲ ਚੱਲਣਾ ਤੇ ਇੱਥੇ ਖਾਦ ਬਣਨੀ ਹੈ। ਮੈਂ ਪਾੜਾ ਸਾਹਿਬ ਜੀ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੇ ਇੰਨਾ ਹੀ ਵਧੀਆ ਇਹ ਪ੍ਰੋਡਕਟ ਤੇ ਇਹਨੂੰ ਆਪਣੇ ਖੇਤਾਂ ਵਿੱਚ ਲੈ ਜਾਓ, ਤੁਹਾਡੇ ਖਾਦ ਦੇ ਕੰਮ ਵੀ ਆਏਗਾ ਤੇ ਤੁਹਾਡੇ ਕੋਲੋਂ ਬਹੁਤ ਸਾਰੀ ਸੰਗਤ ਵੀ ਜਿਹੜੀ ਆਉਂਦੀ ਹੈ ਤੇ ਉਹ ਸੰਗਤ ਤੁਹਾਡੇ ਕੋਲੋਂ ਖਾਦ ਵੀ ਲੈ ਕੇ ਜਾਵੇਗੀ। ਸੋ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ, ਹਰਿਆਸੀ ਇਲਾਕਾ ਬਿਲਕੁਲ ਹਵਾ ਦੇ ਰਾਸਤੇ ਡੇਢ ਸੌ ਮੀਟਰ ਸਾਡਾ ਸਾਡੇ ਜਿਹੜੇ ਪਰਿਵਾਰ ਰਹਿੰਦੇ ਨੇ, ਘੱਟੋ ਘੱਟ ਇੱਕ ਲੀਡਰ ਹੋਣ ਦੇ ਨਾਤੇ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਚੈੱਕ ਬੈਕ ਕਰਨੀਆਂ ਚਾਹੀਦੀਆਂ ਸੀ, ਪਰ ਤੁਸੀਂ ਨਹੀਂ ਕੀਤੀਆਂ। ਇਹਦਾ ਵਿਰੋਧ ਲਾਗੇ ਲਾਗੇ ਪਿੰਡ ਦੇ ਜੀਣਵਾਲ ਬੱਬਰੀ ਤੇ ਨਾਲ ਨਬੀਪੁਰ ਦੇ ਲੋਕਾਂ ਨੇ ਵੀ ਕੱਲ ਬੜੀ ਭਾਰੀ ਤਾਦਾਦ ਦੇ ਵਿੱਚ ਇਸ ਗੱਲ ਦਾ ਵਿਰੋਧ ਜਤਾਇਆ ਤੇ ਤੁਹਾਨੂੰ ਵੀ ਇਸ ਗੱਲ ਦਾ ਸਮਝ ਹੁਣ ਆ ਜਾਣੀ ਚਾਹੀਦੀ ਹੈ। ਇਹ ਸਾਡਾ ਕੋਈ ਵੀ ਰਾਜਨੀਤਿਕ ਮਸਲਾ ਨਹੀਂ ਹੈ, ਸਾਨੂੰ ਕੋਈ ਰਾਜਨੀਤੀ ਦੇ ਨਾਲ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜੇ ਸਾਡੇ ਘਰਾਂ ਦੇ ਲਾਗੇ ਇਹ ਜਿਹੜਾ ਵਾ ਡੈਂਪ ਬਣਦਾ ਵਾ ਜਾਂ ਪ੍ਰੋਜੈਕਟ ਆਉਂਦਾ ਤੇ ਅਸੀਂ ਭੁੱਖ ਹੜਤਾਲ ਤੇ ਵੀ ਬੈਠਾਂਗੇ ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ ਤੇ ਇਹਦਾ ਇਸ ਗੱਲ ਦਾ ਸਟੇ ਵੀ ਲਾਂਗੇ ਔਰ ਇਹਨੂੰ ਪ੍ਰੋਪਰਲੀ ਪ੍ਰੋਪਰਲੀ ਇੱਥੇ ਜਿਹੜੀ ਆ ਕਾਰਵਾਈ ਇਹਨਾਂ ਦੀ ਰੋਕਾਂਗੇ ਤੇ ਭਾਰੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਵਿਰੋਧ ਕਰਾਂਗੇ। ਔਰ ਮੈਂ ਨਾਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਜਿਹੜਾ ਇੱਥੋਂ ਦਾ ਮੈਪ ਹੈ ਉਹ ਆਪਣਾ ਸੋਸ਼ਲ ਮੀਡੀਆ ਪੇਜ ਦੇ ਉੱਤੇ ਆਪਣਾ ਮੈਪ ਵੀ ਦਿਖਾਵਾਂਗਾ ਕਿ ਇਹ ਕਿੰਨੀ ਵੱਡੀ ਜਿਹੜੀ ਬੇਨਿਆਈ ਖਹਿਰਾ ਕਲੋਨੀ ਨਿਵਾਸੀ ਜਿੰਨੇ ਵੀ ਹੈ, ਲਾਗੇ ਲਾਗੇ ਜਿੰਨੀਆਂ ਤਿੰਨ ਚਾਰ ਕਲੋਨੀਆਂ ਨੇ, ਉਹਨਾਂ ਨਾਲ ਬੇਨਿਆਈ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਇਸ ਗੱਲ ਦੇ ਵਿੱਚ ਬਿਨਾਂ ਰਾਜਨੀਤਿਕ ਪੱਖ, ਬਿਨਾਂ ਰਾਜਨੀਤਿਕ ਲਾਭ ਤੋਂ ਸਾਡਾ ਸਾਥ ਦਿਓ ਤੇ ਅਸੀਂ ਸਾਰੇ ਜਣੇ ਇੱਕ ਹੰਭਲਾ ਮਾਰ ਕੇ ਇਸ ਪ੍ਰੋਡਕਟ ਨੂੰ ਕਿਸੇ ਇਸ ਪ੍ਰੋਜੈਕਟ ਨੂੰ ਕਿਸੇ ਹੋਰ ਜਗ੍ਹਾ ਤੇ ਸ਼ਿਫਟ ਕਰਾਉਣ ਦੀ ਜਿਹੜੀ ਆ ਮੁਹਿੰਮ ਨੂੰ ਜਿਹੜਾ ਅਸੀਂ ਕੰਟੀਨਿਊ ਕਰਾਂਗੇ ਔਰ ਉਹਦੇ ਵਿੱਚ ਸਾਰਿਆਂ ਦਾ ਤੁਹਾਡਾ ਸਾਨੂੰ ਸਾਥ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ।
ਦੇਖੋ ਜੀ, ਜਿੱਦੇ ਸਾਡੇ ਕਲੋਨੀ ਦੇ ਰੰਧਾਵਾ ਸਾਹਿਬ ਨੇ ਤੁਹਾਨੂੰ ਪਹਿਲਾਂ ਵੀਡੀਓ 'ਚ ਸਾਰਾ ਦੱਸਿਆ ਹੀ ਹੈ ਜੋ ਜੋ ਦਿੱਕਤਾਂ ਇੱਥੇ ਸਾਨੂੰ ਕੂੜੇ ਦੇ ਡੰਪ ਨਾਲ ਆਉਣ ਵਾਲੀਆਂ ਕੱਲ ਤੋਂ। ਇੱਕ ਜੀ ਇਹ ਮੇਨ ਰੋਡ ਹੈ, ਜਰਨੈਲੀ ਰੋਡ ਹੈ, ਨੈਸ਼ਨਲ ਹਾਈਵੇ ਹੈ, ਪੀਡਬਲਯੂਡੀ ਦਾ ਰੋਡ ਹੈ। ਇਹਦੇ ਉੱਤੇ ਆਪਾਂ ਕਮੇਟੀ ਵਾਲੇ ਕੂੜੇ ਦਾ ਡੰਪ ਸੁੱਟ ਕੇ ਜਾਣਗੇ, ਚੰਗਾ ਨਹੀਂ ਲੱਗਦਾ। ਕੋਰੀਡੋਰ ਨੂੰ ਰਸਤਾ ਜਾਂਦਾ, ਸੰਗਤਾਂ ਜਾਂਦੀਆਂ ਇੱਥੋਂ ਨਨਕਾਣਾ ਸਾਹਿਬ ਦਰਸ਼ਨ ਵਾਸਤੇ ਤੇ ਉਹ ਲੰਘਦੇ ਠੀਕ ਮਤਲਬ ਪ੍ਰਭਾਵ ਨਹੀਂ ਪੈਂਦਾ ਟੂਰਿਸਟ ਦੇ ਉੱਤੇ ਵੀ। ਇਸ ਕਰਕੇ ਇਹ ਜਿਹੜਾ ਡੰਪ ਲੱਗ ਰਿਹਾ ਹੈ ਬਹੁਤ ਹੀ ਗਲਤ ਹੈ। ਅਸੀਂ ਇਹਦਾ ਪੂਰੀ ਕਲੋਨੀ ਕੜਾ ਵਿਰੋਧ ਕਰਦੇ ਹਾਂ ਤੇ ਇਹਨੂੰ ਪੂਰਨ ਤੌਰ ਤੇ ਬੰਦ ਹੀ ਕੀਤਾ ਜਾਵੇ, ਰੋਕ ਨਾ ਲਾਈ ਜਾਵੇ, ਬੰਦ ਹੀ ਕੀਤਾ ਜਾਵੇ।